ਕਮਰੇ ਸੀ 8 ਤੋਂ 10, ਉਹਨਾਂ ਦੇ ਲੋਕ ਤੋੜੇ ਗਏ ਆ। ਸਾਡਾ ਇਨਵਰਟਰ ਚੋਰੀ ਹੋ ਗਿਆ, ਚਾਰ ਪੰਜ ਜਿਹੜੀਆਂ ਐਲਈਡੀਆਂ ਚੋਰੀ ਹੋ ਗਈਆਂ, ਲਗਭਗ ਕੋਈ 1.5-2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਐ ਵੀ ਸਰਕਾਰ ਦੇ ਵਿੱਚ ਉਹਨਾਂ ਕੋਈ ਚੌਂਕੀਦਾਰ ਚਾਹੀਦਾ ਇੱਥੇ, ਚੌਂਕੀਦਾਰ ਹੋਵੇ ਤਾਂ ਵਾਰਦਾਤ ਹੁੰਦੀ ਨਹੀਂ ਇਹ।
ਗਰਿੱਲਾਂ ਗੁੱਲਾਂ ਤੋੜ ਕੇ ਜਿਵੇਂ ਵੀ ਹੋਇਆ, ਉਹਨਾਂ ਨੇ ਬਹੁਤ ਮੰਨ ਲਓ ਜੀ ਤਸੱਲੀ ਨਾਲ ਕੰਮ ਕੀਤਾ ਜੋ ਵੀ ਕੀਤਾ ਉਹਨਾਂ ਨੇ।
ਅੱਛਾ, ਸਕੂਲ ਦੇ ਸਟਾਫ ਨੂੰ ਇਹ ਕਦੋਂ ਪਤਾ ਲੱਗਦਾ?
ਕੋਈ ਲਗਭਗ 7:45 ਵਜੇ ਜਦੋਂ ਸਫਾਈ ਸੇਵਕ ਆਉਂਦੇ ਸਫਾਈ ਕਰਨ, ਉਹਨਾਂ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਹੈ।
ਪਹਿਲਾਂ ਮਤਲਬ ਇਹ ਦੋ ਤਿੰਨ ਘਟਨਾਵਾਂ ਹੋ ਚੁੱਕੀਆਂ ਨੇ। ਜੇ ਪਹਿਲਾਂ ਕੋਈ ਕਾਰਵਾਈ ਹੋਈ ਹੁੰਦੀ ਤਾਂ ਇਹ ਦੁਬਾਰੇ ਮਤਲਬ ਉਹਨਾਂ ਦਾ ਸਾਹਸ ਨਹੀਂ ਪੈਣਾ ਸੀਗਾ ਸਕੂਲ ਦੇ ਵਿੱਚ।
ਪਹਿਲਾਂ ਵੀ ਤਿੰਨ ਵਾਰ ਚੋਰੀ ਹੋ ਗਈ, ਪਰ ਪ੍ਰਸ਼ਾਸਨ ਵੱਲੋਂ ਪਹਿਲਾਂ ਵਾਲੇ ਚੋਰਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਪ੍ਰਸ਼ਾਸਨ ਦਾ ਆਪਣਾ ਇਹ ਆਪਣਾ ਟੀਚਰ ਸਾਹਿਬ ਦੱਸਣ ਵੀ ਆਹ ਚੋਰ ਆ, ਅਸੀਂ ਕਰਾਂਗੇ ਕਾਰਵਾਈ, ਹੋਊਗੀ ਪੁਲਿਸ। ਇਹ ਤਾਂ
ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਕਰਨੀ
ਕਰ ਰਹੀ।
ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਜਿਹੜੇ ਸ਼ੱਕੀ ਜਾਂ ਕੋਈ ਵੀ ਨਾਮਾਲੂਮ ਵਿਅਕਤੀ ਜਿਹੜੇ ਹਜੇ ਤੱਕ ਸਾਹਮਣੇ ਨਹੀਂ ਆਏ, ਉਹਨਾਂ ਨੂੰ ਲਿਆ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਪਿੰਡ ਰਾਮਿਆਣੇ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਖੜ੍ਹੇ ਹਾਂ। ਇਸ ਸਰਕਾਰੀ ਪ੍ਰਾਇਮਰੀ ਸਕੂਲ 'ਚ ਬੀਤੇ ਰਾਤ ਚੋਰੀ ਹੋਈ ਹੈ। ਚੋਰ ਐਲਈਡੀਆਂ, ਇਨਵਰਟਰ ਵਗੈਰਾ ਸਕੂਲ 'ਚੋਂ ਲੈ ਕੇ ਰਫੂ ਚੱਕਰ ਹੋ ਚੁੱਕੇ ਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਸਕੂਲ ਵਿੱਚ ਤਿੰਨ ਚਾਰ ਦਫਾ ਚੋਰੀ ਦੀਆਂ ਵਾਰਦਾਤਾਂ ਹੋ ਚੁੱਕੀਆਂ ਤੇ ਤੁਹਾਨੂੰ ਅੱਜ ਪਿੰਡ ਦੇ ਲੋਕਾਂ ਨਾਲ ਤੇ ਸਕੂਲ ਦੇ ਸਟਾਫ ਨਾਲ ਗੱਲਬਾਤ ਕਰਾਉਣੀ ਹੈ, ਕੀ ਕੁਝ ਲੈ ਗਏ ਆ ਚੋਰ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ। ਚੋਰੀ ਹੋਈ ਹੈ ਸਕੂਲ ਦੇ ਵਿੱਚ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਉਸ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਸਰਕਾਰੀ ਪ੍ਰਾਇਮਰੀ ਸਕੂਲ ਰਾਮੇਆਣਾ ਜੀ, ਇੱਥੇ ਜਿਹੜੇ ਜਿੰਨੇ ਕਮਰੇ ਸੀ 8 ਤੋਂ 10, ਉਹਨਾਂ ਦੇ ਲੋਕ ਤੋੜੇ ਗਏ ਆ। ਸਾਡਾ ਇਨਵਰਟਰ ਚੋਰੀ ਹੋ ਗਿਆ, ਚਾਰ ਪੰਜ ਜਿਹੜੀਆਂ ਐਲਈਡੀਆਂ ਚੋਰੀ ਹੋ ਗਈਆਂ, ਲਗਭਗ ਕੋਈ 1.5-2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਸਾਡਾ ਇੱਥੇ। ਤੇ ਸਾਰੇ ਕਮਰੇ ਉਹਨਾਂ ਦੇ ਲੋਕ ਟੁੱਟੇ ਹੋਏ ਆ, ਬਹੁਤ ਬੇਖੌਫ ਹੋ ਕੇ ਚੋਰੀ ਕੀਤੀ ਹੈ ਉਹਨਾਂ। ਰਾਸ਼ਨ ਵੀ ਚੱਕਿਆ ਗਿਆ ਸਾਡਾ ਇੱਥੋਂ। ਮੇਨ ਗੇਟ ਤੋਂ ਮੰਨ ਲਓ ਉਹਨਾਂ ਐਂਟਰ ਨਹੀਂ ਹੋ ਸਕੇ, ਉਹਨਾਂ ਨੇ ਫਿਰ ਗਰਿੱਲਾਂ ਗੁੱਲਾਂ ਤੋੜ ਕੇ ਜਿਵੇਂ ਵੀ ਹੋਇਆ, ਉਹਨਾਂ ਨੇ ਬਹੁਤ ਮੰਨ ਲਓ ਜੀ ਤਸੱਲੀ ਨਾਲ ਕੰਮ ਕੀਤਾ ਜੋ ਵੀ ਕੀਤਾ ਉਹਨਾਂ ਨੇ।
ਅੱਛਾ, ਸਕੂਲ ਦੇ ਸਟਾਫ ਨੂੰ ਇਹ ਕਦੋਂ ਪਤਾ ਲੱਗਦਾ?
ਕੋਈ ਲਗਭਗ 7:45 ਵਜੇ ਜਦੋਂ ਸਫਾਈ ਸੇਵਕ ਆਉਂਦੇ ਸਫਾਈ ਕਰਨ, ਉਹਨਾਂ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਹੈ ਜੀ ਸਾਡੇ ਹੈੱਡ ਮੈਡਮ ਨੂੰ ਵੀ ਐਂ ਕਰਕੇ ਸਾਡੇ ਸਕੂਲ ਦੇ ਵਿੱਚ ਚੋਰੀ ਹੋ ਗਈ ਜੀ। ਸਾਨੂੰ 7:45 ਵਜੇ ਪਤਾ ਲੱਗਿਆ ਜੀ। ਸਾਡੇ ਕੱਲ੍ਹ ਇੱਥੇ ਪੇਂਟਰ ਲੱਗੇ ਹੋਏ ਸੀ, ਅਸੀਂ 4 ਕੁ ਵਜੇ, 4:30 ਵਜੇ ਮੈਡਮ ਆ ਗਈਆਂ ਸੀ, ਉਦੋਂ ਕੋਈ ਗੱਲਬਾਤ ਨਹੀਂ ਸੀ। ਇਹ ਕੋਈ ਰਾਤ ਦੀ ਮੰਨ ਲਓ ਘਟਨਾ ਹੈ ਸਾਰੀ ਜੀ। ਸਾਡਾ ਜਿਹੜਾ ਮੇਨ ਗੇਟ ਆ ਉਹ ਬੰਦ ਸੀ ਸਕੂਲ ਦਾ, ਕੋਈ ਇੱਕ ਪਾਸੇ ਹਾਈ ਸਕੂਲ ਵਾਲੇ ਪਾਸੇ ਨੀਵਾਂ ਸੀ ਕੰਧ, ਉੱਥੋਂ ਦੀ ਉਹ ਚੜ੍ਹ ਕੇ ਆਏ ਆ ਜੀ ਉਹ।
ਉੱਥੋਂ ਦੀ ਐਂਟਰ ਹੋ ਗਿਆ।
ਉੱਥੋਂ ਦੀ ਐਂਟਰੀ ਕੀਤੀ ਉਹਨਾਂ ਨੇ।
ਕੀ ਲੱਗਦਾ, ਕਿਸੇ ਭੇਤੀ ਦਾ ਹੀ ਕੰਮ ਹੈ ਕਿ ਕਿਸ ਤਰ੍ਹਾਂ ਦਾ ਲੱਗਦਾ ਹੈ?
ਹਾਂ, ਇਹ ਤਾਂ ਐਂ ਲੱਗਦਾ ਤਾਂ ਇਹੀ ਹੈ ਜੀ, ਕੋਈ ਭੇਦ ਵਾਲਾ ਹੀ ਹੋ ਸਕਦਾ ਕੰਮ, ਕੋਈ ਬਾਹਰਲਾ ਬੰਦਾ ਤਾਂ ਨਹੀਂ, ਕੋਈ ਪਿੰਡ ਦਾ ਬੰਦਾ ਤਾਂ ਹੋ ਸਕਦਾ ਕੋਈ ਨਾਲ ਹੋਵੇ ਜਾਂ ਕੋਈ ਭੇਤੀ ਹੋ। ਹਾਂਜੀ ਹਾਂ, ਬਾਹਰਲਾ ਬੰਦਾ ਤਾਂ ਪਤਾ ਹੀ ਨਹੀਂ ਲੱਗਦਾ ਜੀ ਇੰਨਾ ਜਿਵੇਂ ਨੁਕਸਾਨ ਕੀਤਾ ਹੋਇਆ ਉਹਨਾਂ ਸਾਡਾ ਜੀ। ਸਾਰੇ ਮੰਨ ਲਓ ਰਿਕਾਰਡ ਖਿਲਾਰਤਾ ਜੀ ਸਾਡਾ, ਬਾਰੀਆਂ ਪੱਟਤੀਆਂ, ਹੋਰ ਜਿਹੜੇ ਹੈਗੇ ਆ ਭਾਂਡੇ ਭੁੰਡੇ ਉਹ ਖਿਲਾਰੇ ਪਏ ਆ, ਸਾਰਾ ਕੁਝ ਮੰਨ ਲਓ ਉਹਨਾਂ ਨੇ ਕੀਤਾ ਜੀ ਇੱਥੇ।
ਕੀ ਲੱਗਦਾ, ਅੱਜ ਕੱਲ੍ਹ ਦੇ ਟਾਈਮ 'ਚ ਇਸ ਤਰ੍ਹਾਂ ਦੀਆਂ ਸੰਸਥਾਵਾਂ ਵੀ ਸੇਫ ਨਹੀਂ ਆ। ਲੋਕ ਚਲੋ ਸਕੂਲ ਨੂੰ ਤਾਂ ਬੜਾ ਪਵਿੱਤਰ ਦਰਜਾ ਦਿੱਤਾ ਜਾਂਦਾ ਹੈ ਵੀ ਇੱਥੇ ਤਾਂ ਲੋਕ ਦਾਨ ਪੁੰਨ ਕਰਦੇ ਤੇ ਇੱਥੇ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ।
ਵੇਖੋ ਜੀ, ਆਪਾਂ ਮੰਨ ਲਓ ਸਕੂਲ ਨੂੰ ਗੁਰਦੁਆਰੇ ਦੇ ਵੀ ਉੱਪਰ ਮੰਨਦੇ ਆ ਜੀ ਵੀ ਬੱਚੇ ਇੱਥੇ ਸਿੱਖਿਆ ਲੈਂਦੇ ਆ, ਪਰ ਜੋ ਸਕੂਲ ਹੀ ਨਹੀਂ ਸੇਫ ਜੀ, ਤੁਸੀਂ ਵੇਖੋ ਹੋਰ ਕੀ ਚੀਜ਼ ਸੇਫ ਆ ਜੀ? ਉਹ ਸਕੂਲਾਂ ਨੂੰ ਨਹੀਂ ਬਖਸ਼ਦੇ ਲੋਕ ਜੀ।
ਇਸ ਤੋਂ ਪਹਿਲਾਂ ਵੀ ਹੋਈਆਂ ਕੋਈ ਵਾਰਦਾਤਾਂ ਇੱਥੇ?
ਹਾਂ, ਪਹਿਲਾਂ ਜੂਨ ਦੀਆਂ ਛੁੱਟੀਆਂ 'ਚ ਹਾਈ ਸਕੂਲ 'ਚ ਚੋਰੀ ਹੋਈ ਸੀ, ਉਦੋਂ ਵੀ ਰਾਸ਼ਨ ਰੂਸ਼ਨ ਲੈ ਗਏ ਸੀਗੇ ਜੀ, ਕਾਫੀ ਲੈ ਗਏ ਸੀਗੇ ਉੱਥੇ।
ਵਾਰ-ਵਾਰ ਸਕੂਲਾਂ ਨੂੰ ਨਿਸ਼ਾਨਾ ਬਣਾ ਰਹੇ
ਇਹ ਕੋਈ ਸਾਡੇ ਐ ਨਹੀਂ ਜੀ ਇਕੱਲਾ ਰਾਮੇ ਨੇ ਆ, ਇਹ ਪਿੱਛੇ ਇੱਥੇ ਹੋਰ ਵੀ ਕਈ ਸਕੂਲਾਂ ਦੇ ਜਿਹੜਾ ਖਬਰਾਂ ਖਬਰਾਂ ਲੱਗਦੀਆਂ, ਬਹੁਤ ਸਕੂਲਾਂ 'ਚੋਂ ਰਾਸ਼ਨ ਲੈ ਜਾਂਦੇ ਆ, ਸਿਲੰਡਰ ਲੈ ਜਾਂਦੇ ਜੀ ਚੱਕ ਕੇ। ਸਕੂਲਾਂ ਹੁੰਦਾ ਨਾ ਜੀ ਕੋਈ ਗੈਂਗ ਹੀ ਆ ਜਿਹੜਾ ਮੰਨ ਲਓ ਸਾਰੇ ਸਕੂਲਾਂ ਨੂੰ ਮੰਨ ਲਓ ਟਾਰਗੇਟ ਕਰ ਰਿਹਾ ਜੀ ਵਾਰੇ ਵਾਰੇ।
ਮਤਲਬ ਕਿ ਇਹਨਾਂ ਨੂੰ ਇੰਨਾ ਕੁ ਤਾਂ ਹੈਗਾ ਵੀ ਰਾਤ ਨੂੰ ਕੋਈ ਸਕੂਲ 'ਚ ਹੁੰਦਾ ਨਹੀਂਗਾ, ਸੁਰੱਖਿਆ ਦਾ ਕੋਈ ਵਿਵਸਥਾ ਹੈ ਨਹੀਂ ਸਕੂਲਾਂ 'ਚ, ਤੇ ਉਹ ਸਕੂਲਾਂ ਨੂੰ ਰਾਤ ਦੇ ਟਾਈਮ।
ਹਾਂ ਵੀ ਸਕੂਲ 'ਚ ਹੁੰਦਾ ਨਹੀਂ ਜੀ। ਹਾਂ, ਸਕੂਲਾਂ 'ਚ ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਜੀ। ਥੋੜ੍ਹੇ ਚਿਰ ਬਾਅਦ ਜੋ ਪਤਾ ਲੱਗਦਾ, ਖਬਰਾਂ ਮਿਲਦੀਆਂ ਰਹਿੰਦੀਆਂ ਵੀ ਫਲਾਣੇ ਸਕੂਲ ਚੋਰੀ ਹੋ ਗਈ, ਫਲਾਣੇ ਸਕੂਲ ਚੋਰੀ ਹੋ ਗਈ। ਸਕੂਲਾਂ 'ਚ ਤਾਂ ਆਮ ਹੀ ਮੰਨ ਲਓ ਗੱਲ ਬਣੀ ਵੀ ਹੈ ਚੋਰੀ ਹੋਣ ਵਾਲੀ ਜੀ।
ਇਹ ਲੱਗਦਾ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ, ਕੋਈ ਸਕੂਲਾਂ ਦੀ ਕੋਈ ਸੁਰੱਖਿਆ ਨੂੰ ਲੈ ਕੇ ਕੋਈ ਰਾਤ ਦੇ ਟਾਈਮ ਕੋਈ ਸੁਰੱਖਿਆ ਦਾ ਕੋਈ ਹੀਲਾ ਕਰਨਾ ਚਾਹੀਦਾ।
ਹਾਂਜੀ, ਕੋਈ ਮੰਨ ਲਓ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਰਾਤ ਵਾਸਤੇ ਕੋਈ ਚੌਕੀਦਾਰ ਹੋਵੇ ਮੰਨ ਲਓ ਜਿਹੜਾ ਧਿਆਨ ਰੱਖ ਸਕੇ, ਕਿਉਂਕਿ ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਪ੍ਰਾਇਮਰੀ ਸਕੂਲਾਂ 'ਚ ਕੋਈ ਪੋਸਟ ਹੈ ਨਹੀਂ ਗੀ ਰਾਤ ਦੇ ਵਾਸਤੇ ਚੌਕੀਦਾਰ ਦੀ। ਉਹ ਫਿਰ ਜਿਵੇਂ ਚੱਲਦਾ ਚਲਾਈ ਜਾਂਦੇ ਜੀ ਕੰਮ ਉਹਦਾ।
ਸਵੇਰੇ ਆ ਕੇ ਤੁਸੀਂ ਦੇਖਦੇ ਹੋ ਪਹਿਲਾਂ?
ਹਾਂਜੀ।
ਕਿੰਨੇ ਵਜੇ ਆਏ ਸੀ ਤੁਸੀਂ?
ਮੈਂ 7:30 ਆਇਆ ਸਰ।
ਅੱਛਾ, ਫਿਰ ਤੁਹਾਨੂੰ ਕਿੱਥੋਂ ਮੇਨ ਗੇਟ ਤੋਂ ਪਤਾ ਲੱਗਿਆ ਕਿ ਅੰਦਰ?
ਮੇਨ ਗੇਟ ਤੋਂ ਜੀ, ਮੇਨ ਗੇਟ ਲੱਗੇ ਸੀਗੇ। ਜਦੋਂ ਮੈਂ ਕਮਰੇ ਖੋਲ੍ਹਣ ਆਇਆ ਸੀਗੇ ਜੀ, ਸਾਰੇ ਕਮਰੇ ਮੈਂ ਖੋਲ੍ਹ ਕੇ ਆਉਣਾ ਨਾ, ਮੇਰੀ ਘਰ ਵਾਲੀ ਸਫਾਈ ਕਰਦੀ ਆ ਜੀ। ਉਦੋਂ ਮੈਨੂੰ ਪਤਾ ਲੱਗਿਆ ਵੀ ਸਕੂਲ ਦੇ ਤਾਲੇ ਖੁੱਲ੍ਹੇ ਪਏ ਆ। ਜਦੋਂ ਮੈਂ ਵੇਖਿਆ ਚਾਰੇ ਪਾਸੇ ਸਾਰੇ ਤਾਲੇ ਖਿਲਰੇ ਪਏ ਸੀਗੇ, ਹੁਣ ਮੈਂ ਪ੍ਰਿੰਸੀਪਲ ਮੈਡਮ ਨੂੰ ਫੋਨ ਕਰਦਾ।
ਤੁਸੀਂ ਅੰਦਰ ਨਹੀਂ ਐਂਟਰ ਹੋਏ ਜਾਣੀ?
ਹਾਂ, ਮੈਂ ਅੰਦਰ ਆ ਗਿਆ ਸੀਗਾ ਜੀ, ਮੈਂ ਵੇਖ ਲਿਆ ਹਾਂ, ਅੰਦਰ ਨਹੀਂ ਵੜਿਆ ਜੀ ਮੈਂ।
ਨਹੀਂ, ਕਮਰਿਆਂ ਦੇ ਅੰਦਰ ਨਹੀਂ ਗਏ? ਅੱਛਾ, ਵੀ ਪਹਿਲਾਂ ਦੇਖ ਕੇ ਤੁਸੀਂ ਪ੍ਰਿੰਸੀਪਲ ਨੂੰ?
ਹਾਂਜੀ, ਪਰ ਮੈਂ ਪ੍ਰਿੰਸੀਪਲ ਮੈਡਮ ਨੂੰ ਫੋਨ ਕਰਤਾ ਜੀ ਵੀ ਚੋਰੀ ਹੋ ਗਈ ਮੈਡਮ ਸਕੂਲ 'ਚ ਐਂ ਕਰਕੇ। ਮੈਡਮ ਉਹਦੀ ਕੋਈ ਗੱਲ ਨਹੀਂ, ਅਸੀਂ ਸਰਪੰਚ ਸਾਹਿਬ ਨੂੰ ਫੋਨ ਕਰ ਦਿੰਦੇ ਹਾਂ, ਅਸੀਂ ਵੀ ਜਲਦੀ ਆਵਾਂਗੇ, ਤੁਸੀਂ ਕਿਸੇ ਨੂੰ ਵੀ ਅੰਦਰ ਨਾ ਆਉਣ ਦਿਓ ਜੀ ਸਕੂਲ 'ਚ। ਮੈਂ ਕਿਹਾ ਠੀਕ ਹੈ ਜੀ, ਆ ਕੇ ਵੇਹਣੇ ਆ। ਉਹ ਤਾਂ ਬਾਅਦ 'ਚ ਪਤਾ ਲੱਗਿਆ ਵੀ ਸਾਰੇ ਕਮਰੇ ਭੰਨੇ ਪਏ। ਪਹਿਲਾਂ ਦੋ ਕਮਰਿਆਂ ਦੇ ਪਤਾ ਲੱਗਿਆ ਮੈਨੂੰ ਤਾਂ ਜੀ।
ਅੱਛਾ, ਸਮਾਨ ਕੀ ਕੀ ਹੈ, ਸਮਾਨ ਲੈ ਕੇ ਗਏ ਹੋ?
ਸਮਾਨ ਇੱਕ ਤਾਂ ਜੀ ਆਪਣੇ ਪੰਜ ਤਾਂ ਐਲਸੀਡੀਆਂ ਸੀਗੀਆਂ ਜੀ, ਇੱਕ ਇਨਵਰਟਰ ਸੀਗਾ ਜੀ, ਕੈਮਰੇ ਵਾਲਾ ਆਪਣਾ ਉਹ ਸਾਰਾ ਸਿਸਟਮ ਸਾਰਾ DVR ਸਾਰਾ ਲੈ ਗਏ। ਹਾਂਜੀ, ਬਾਕੀ ਹੋਰ ਸਮਾਨ ਬੱਚਿਆਂ ਦਾ ਸੀਗਾ, ਤੇਲ ਤੂਲ ਘਿਓ ਸਾਰਾ ਲੈ ਗਏ ਜੀ।
ਚਲੋ ਆਪਾਂ ਮੰਨਦੇ ਹਾਂ ਯਾਰ, ਜਿਹੜੇ ਉਹ ਸਮਾਨ ਦੂਸਰਾ ਤੋਂ ਲੈ ਗਏ, ਤੇ ਬੱਚਿਆਂ ਦਾ ਜਿਹੜਾ ਰਾਸ਼ਨ ਸੀਗਾ ਉਹ ਵੀ ਲੈ ਗਏ?
ਉਹ ਵੀ ਲੈ ਗਏ, ਹਾਂਜੀ।
ਅੱਛਾ, ਬੱਚਿਆਂ ਮਿਡ ਡੇ ਮੀਲ ਵਾਲਾ ਸਾਰਾ?
ਉਹ ਦਫ਼ਤਰ 'ਚ ਸੀਗਾ, ਹਾਂ, ਉੱਥੋਂ ਹੀ ਲੈ ਗਏ। ਮਿਡ ਡੇ ਮੀਲ ਵਾਲਾ, ਹਾਂਜੀ।
ਅੱਛਾ, ਮਿਡ ਡੇ ਮੀਲ ਚੋਂ ਕੁਝ ਨਹੀਂ ਬਚਿਆ?
ਕੁਛ ਨਹੀਂ ਬਚਿਆ ਜੀ। ਉਹ ਜਿਹੜਾ ਨਵਾਂ ਸਮਾਨ ਕੱਲ੍ਹ ਪਰਸੋਂ ਹੀ ਮੰਗਾਇਆ ਸੀ ਮੈਡਮ ਨੇ ਨਵਾਂ, ਉਹ ਸਾਰਾ ਲੈ ਗਏ ਜੀ।
ਅੱਛਾ, ਕਿੰਨੇ ਟਾਈਮ ਦਾ ਸਮਾਨ ਮੰਗਾਉਂਦੇ ਆ ਇਹ?
ਐਂ ਤਾਂ ਨਹੀਂ ਪਤਾ ਜੀ।
ਅੱਛਾ, ਨਹੀਂ।
ਜਗਦੀਸ਼ ਰਾਏ, ਐਕਸ ਸਰਵਿਸਮੈਨ ਹੈ, ਮੈਂ ਫੌਜ ਚੋਂ ਰਿਟਾਇਰ ਆਇਆ।
ਇਹ ਜਿਹੜੀ ਸਕੂਲ 'ਚ ਰਾਤ ਵਾਰਦਾਤ ਹੋਈ ਹੈ ਤੁਹਾਡੇ ਚੋਰੀ ਦੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਤਾਂ ਬਹੁਤ ਮੰਦਭਾਗੀ ਗੱਲ ਹੋਈ ਹੈ ਜਿਹੜੀ ਸਕੂਲ ਦੇ ਵਿੱਚ ਹੋਈ ਹੈ। ਬੱਚਿਆਂ ਦਾ ਜਿਹੜਾ ਹੁਣ ਸੀਗਾ ਇਹ ਪੜ੍ਹਾਈ ਦਾ ਬਹੁਤ ਸਿਲੇਬਸ ਪਿੱਛੇ ਪੈ ਜਾਊਗਾ, ਪੂਰਾ ਨਹੀਂ ਹੋਣਾਗਾ। ਇਹ ਤਾਂ ਜਿਹੜੇ ਸਾਡੇ ਪ੍ਰਿੰਸੀਪਲ ਮੈਡਮ ਜੀ ਬਹੁਤ ਹੀ ਵਧੀਆ, ਆਪਦੇ ਕੋਲੋਂ ਪੈਸੇ ਖਰਚ ਕਰਕੇ ਨਾ ਸਾਰਾ ਕੰਮ ਕਰਦੇ ਨੇ, ਬਹੁਤ ਵਧੀਆ।
ਤੇ ਉਹਨਾਂ ਨੇ ਕੋਈ ਜਿਹੜਾ ਬੰਦੇ ਕਾਰਾ ਕਰਕੇ ਉਹਨਾਂ ਨੇ ਕੋਈ ਇਨਸਾਨੀਅਤ ਵਾਲੀ ਗੱਲ ਨਹੀਂ ਕੀਤੀ?
ਨਹੀਂ, ਇਨਸਾਨੀਅਤ ਨੇ ਗੱਲ ਕੀਤੀ, ਬਹੁਤ ਮਾੜਾ ਕੰਮ ਕੀਤਾ। ਬੱਚਾ ਇਹ ਤਾਂ ਗੁਰੂ ਘਰ ਤੋਂ ਹੀ ਵਾਧਾ ਸਿੱਖਿਆ ਲੈ ਕੇ ਆਪਾਂ ਜਾਂਦੇ ਹਾਂ ਬੱਚੇ ਇੱਥੋਂ। ਇਹ ਹੁਣ ਬੱਚਿਆਂ ਦਾ ਭਵਿੱਖ ਬਹੁਤ ਖਰਾਬ ਹੋ ਗਿਆ ਬੱਚਿਆਂ ਦਾ।
ਭਵਿੱਖ ਨਾਲ ਖਿਲਵਾੜ ਆ ਬੱਚਿਆਂ ਦੇ।
ਬੱਚਿਆਂ ਦੇ ਨਾਲ ਖਿਲਵਾੜ ਬਿਲਕੁਲ। ਇਹ ਤਾਂ ਇਹੋ ਜਿਹਾ ਜਿਹੜਾ ਵਾਰਦਾਤਾਂ ਇਹ ਕਰਦੇ ਆ, ਇਹਨਾਂ ਨੂੰ ਆਪ ਸੋਚਣਾ ਚਾਹੀਦਾ ਵੀ ਅਸੀਂ ਇਹ ਜਿਹੜੇ ਇੱਥੋਂ ਸਿੱਖ ਕੇ ਬੱਚੇ ਜਾਂਦੇ ਆ, ਅਸੀਂ ਇਹਨਾਂ ਨੂੰ ਸੰਨ ਲਾਈ ਜਾਂਦੇ ਆਂਗੇ।
ਅੱਛਾ, ਤੁਸੀਂ ਕਿਹਾ ਜਾ ਰਿਹਾ ਪਹਿਲਾਂ ਵੀ ਇੱਥੇ ਸਕੂਲ 'ਚ ਹੋ ਗਈਆਂ ਵਾਰਦਾਤਾਂ ਇਸ ਤਰ੍ਹਾਂ ਦੀਆਂ?
ਦੋ ਤਿੰਨ ਵਾਰੀ ਹੋਈਆਂ।
ਤੇ ਸਰਕਾਰ ਕੋਈ ਇਸ ਗੱਲ ਤੋਂ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ ਸਰਕਾਰ?
ਸਰਕਾਰ ਐ ਵੀ ਸਰਕਾਰ ਦੇ ਵਿੱਚ ਉਹਨਾਂ ਕੋਈ ਚੌਂਕੀਦਾਰ ਚਾਹੀਦਾ ਇੱਥੇ, ਚੌਂਕੀਦਾਰ ਹੋਵੇ ਤਾਂ ਵਾਰਦਾਤ ਹੁੰਦੀ ਨਹੀਂ ਇਹ।
ਸਕੂਲ ਥੋੜਾ ਪਿੰਡ ਦੇ ਬਾਹਰ-ਬਾਹਰ ਆ ਗਿਆ।
ਹਾਂ, ਬਾਹਰ-ਬਾਹਰ ਆ ਗਿਆ। ਦੂਜੇ ਸਕੂਲ ਦੇ ਵਿੱਚ ਚੌਂਕੀਦਾਰ ਹੈਗਾ ਉੱਥੇ ਵੱਡੇ ਸਕੂਲ ਦੇ ਵਿੱਚ।
ਅੱਛਾ, ਇੱਥੇ ਹੈ ਨਹੀਂਗਾ?
ਇੱਥੇ ਹੈ ਨਹੀਂ।
ਤੇ ਤਾਂ ਮਤਲਬ ਬੱਚਿਆਂ ਦਾ ਖਾਣਾ ਤਿੱਕਰ ਵੀ ਲੈ ਗਏ ਆ ਉਹ।
ਖਾਣਾ ਤੱਕ ਵੀ ਲੈ ਗਏ ਆ, ਸਾਰਾ ਕੁਝ ਹੀ ਲੈ ਗਏ ਆ, ਬਸ ਛੱਡਿਆ ਹੀ ਕੁਝ ਨਹੀਂ ਗਾ। ਬੱਚੇ ਹੁਣ ਭੁੱਖੇ ਬੈਠੇ ਆ ਬਾਹਰ ਵਿਚਾਰੇ, ਦੂਜੇ ਸਕੂਲ ਦੇ ਵਿੱਚ ਬੈਠੇ ਨੇ ਉਹ।
ਅੱਛਾ, ਬੱਚਿਆਂ ਨੂੰ ਹੁਣ ਜਾਂਚ ਹੋ ਰਹੀ ਹੈ, ਦੂਸਰੇ ਸਕੂਲ 'ਚ ਬਿਠਾਤਾ?
ਹਾਂ, ਉੱਥੇ ਬੈਠੇ ਆ। ਅੱਜ ਤੱਕ ਅਸੀਂ, ਮੇਰੀ 80 ਸਾਲ ਦੀ ਉਮਰ ਹੋ ਗਈ ਆ, ਮੈਡਮ ਵਰਗਾ ਪ੍ਰਿੰਸੀਪਲ ਸਾਡੇ ਸਕੂਲ ਦੇ ਵਿੱਚ ਨਹੀਂ ਆਇਆ ਅੱਜ ਤੱਕ। ਹਾਂਜੀ, ਬਹੁਤ ਵਧੀਆ, ਆਪਦੇ ਕੋਲੋਂ ਪੈਸੇ ਖਰਚ ਕਰਕੇ ਸਕੂਲ ਦਾ ਮੂੰਹ ਸਿਰ ਬਣਾਈ ਜਾਂਦੇ ਨੇ।
ਆ ਸਕੂਲ ਤਾਂ ਤੁਹਾਡਾ ਬੜਾ ਸੁੰਦਰ ਬਣਿਆ ਹੋਇਆ, ਸਕੂਲ ਤਾਂ ਬਹੁਤ ਵਧੀਆ ਬਣਿਆ ਹੋਇਆ, ਤੇ ਪਰ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੋਈ ਬੱਚਿਆਂ ਤੇ ਕੋਈ ਰਹਿਮ ਨਹੀਂ ਕੀਤਾ ਜਿਹਨਾਂ ਨੇ?
ਨਹੀਂ, ਨਹੀਂ ਰਹਿਮ ਕੀਤਾ। ਇਹ ਤਾਂ ਬਹੁਤ ਬੁਜ਼ਦਿਲੀ ਕੰਮ ਉਹਨਾਂ ਦਾ। ਹਾਂ, ਬੱਚਿਆਂ ਦਾ ਭਵਿੱਖ ਖਰਾਬ ਕਰਤਾ ਇਹਨਾਂ ਨੇ।
ਸਰ, ਇਹ ਜਿਹੜੀ ਘਟਨਾ ਹੋਈ ਆ, ਕਿਵੇਂ ਦੇਖਦੇ ਹੋ ਘਟਨਾ ਨੂੰ? ਕਹਿੰਦੇ ਚੌਥੀ ਵਾਰ ਹੋ ਚੁੱਕੀ ਆ।
ਅਸੀਂ ਜੀ ਫਿਲਹਾਲ ਹੁਣ ਮੌਕੇ ਤੇ ਆਏ ਹਾਂ।
ਜੀ।
ਪੜਤਾਲ ਕੀਤੀ ਗਈ ਹੈ। ਸਕੂਲ ਦੇ ਸਾਰੇ ਕਮਰਿਆਂ ਦੇ ਜਿਹੜੇ ਤਾਲੇ ਟੁੱਟੇ ਹੋਏ ਨੇ ਤੇ ਦਫ਼ਤਰ ਦੇ ਲਾਸਟ ਤੇ ਜਿਹੜੀ ਗ੍ਰਿਲ ਹੈ, ਉਹ ਗ੍ਰਿਲ ਪੱਟ ਕੇ ਅੰਦਰ ਦਾਖਲ ਹੋ ਕੇ ਦਫ਼ਤਰ ਦੇ ਵਿੱਚੋਂ ਜਿਹੜਾ DVR
ਜੀ। ਜੀ।
LEDs ਦੋ ਤੇ ਸਾਰੇ ਕਮਰਿਆਂ ਵਿੱਚ ਲੱਗੀਆਂ ਜਿਹੜੀਆਂ LEDs ਆ, ਉਹ ਇਹ ਜਿਹੜੇ ਚੋਰ ਅਣਪਛਾਤੇ ਆ, ਨਾਮਾਲੂਮ ਆ, ਉਹ ਚੋਰੀ ਕਰਕੇ ਲੈ ਗਏ ਆ।
ਜੀ।
ਮੌਕਾ ਵੇਖਿਆ ਜੀ।
ਨਾਲ ਇੱਕ ਇਨਵਰਟਰ ਵੀ ਕਹਿ ਰਹੇ ਆ ਤੇ ਰਾਸ਼ਨ ਦਾ ਵੀ ਹੈ ਕੁਝ।
ਇੱਕ ਇਨਵਰਟਰ ਦਫ਼ਤਰ ਚੋਂ ਤੇ ਜਿਹੜਾ
ਜੀ। ਮਿਡ ਮੀਲ ਦਾ।
ਹਾਂ, ਮਿਡ ਮੀਲ ਦਾ ਜਿਹੜਾ ਕੁਝ ਕੁ ਰਾਸ਼ਨ ਪਿਆ ਵੀ ਹੈ ਤੇ ਵਿੱਚੋਂ ਚੋਰੀ ਵੀ ਹੋਇਆ ਹੈ।
ਜੀ। ਜੀ।
ਜਿਵੇਂ ਤੇਲ ਦੀ ਬੋਤਲ, ਕੋਈ ਰਿਫਾਈਂਡ ਵਗੈਰਾ, ਇਹ ਚੋਰੀ ਕਰਕੇ ਲੈ ਗਏ ਆ।
ਜੀ।
ਕੁਛ ਕਣਕ ਦਾ ਇੱਕ ਅੱਧਾ ਗੱਟਾ ਲੈ ਕੇ ਗਏ।
ਲਗਭਗ ਇਹ ਜੇ ਆਪਾਂ ਟੋਟਲ ਅਮਾਉਂਟ ਦੀ ਗੱਲ ਕਰੀਏ ਤਾਂ ਕਹਿੰਦੇ 1 ਲੱਖ ਤੋਂ ਉੱਪਰ ਦੀ ਚੋਰੀ ਹੈ।
ਹੋ ਸਕਦਾ ਜੀ, ਘੱਟ ਵੀ, ਘੱਟ ਹੀ ਆ, ਘੱਟ।
ਜੀ, ਜਿਸ ਤਰ੍ਹਾਂ ਸਰ ਇਹ ਟੀਚਰ ਕਹਿ ਰਹੇ ਸੀ ਕਿ ਪਹਿਲਾਂ ਵੀ ਤਿੰਨ ਵਾਰ ਚੋਰੀ ਹੋ ਗਈ, ਪਰ ਪ੍ਰਸ਼ਾਸਨ ਵੱਲੋਂ ਪਹਿਲਾਂ ਵਾਲੇ ਚੋਰਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਜੀ, ਪ੍ਰਸ਼ਾਸਨ ਦਾ ਆਪਣਾ ਇਹ ਆਪਣਾ ਟੀਚਰ ਸਾਹਿਬ ਦੱਸਣ ਵੀ ਆਹ ਚੋਰ ਆ, ਅਸੀਂ ਕਰਾਂਗੇ ਕਾਰਵਾਈ, ਹੋਊਗੀ ਪੁਲਿਸ। ਇਹ ਤਾਂ
ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਹੀ ਕਰਨੀ ਹੈ।
ਕਰ ਰਹੀ ਹੈ ਜੀ, ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ।
ਜੀ।
ਹਾਂ, ਅਣਪਛਾਤੇ ਤੇ ਆ ਜੇ ਕੋਈ ਜਾਂ ਬਾਈ ਨੇਮ ਕੋਈ ਹੋਵੇ ਫਿਰ ਤਾਂ ਆਪਾਂ ਕਾਰਵਾਈ ਕਰਾਂਗੇ। ਅਣਪਛਾਤਿਆਂ ਤੇ ਪੁਲਿਸ ਕਾਰਵਾਈ ਕਰ ਰਹੀ ਹੈ ਜੀ।
ਲੱਗਦਾ ਨਹੀਂ ਜੇ ਪ੍ਰਸ਼ਾਸਨ ਥੋੜੀ ਜਿਹੀ, ਕਹਿੰਦੇ ਹੁੰਦੇ ਆ ਕਿ ਚਾਬੀ ਕਸੇ ਤਾਂ ਇਹ ਚੋਰਾਂ ਨੂੰ ਠੱਲ ਪੈ ਜੇ, ਚੋਰ ਬੇਖੌਫ ਘੁੰਮ ਰਹੇ ਆ।
ਨਹੀਂ ਜੀ, ਪੁਲਿਸ ਪ੍ਰਸ਼ਾਸਨ ਦਾ ਚਾਬੀ ਕੱਸੀ ਜਾਂਦਾ।
ਜੀ।
ਇਹ ਤਾਂ ਹੁਣ ਕੋਈ ਆਪਣਾ ਜਾਂ ਤਾਂ ਪਿੰਡ ਵਾਲੇ ਵਿੱਚ ਚੌਂਕੀਦਾਰ ਵਗੈਰਾ ਦਾ ਪ੍ਰਬੰਧ ਕਰਨ ਜਾਂ ਮਹਿਕਮਾ ਕਰੇ। ਫਿਰ ਮਹਿਕਮੇ ਤੋਂ ਬਗੈਰ, ਚੌਂਕੀਦਾਰ ਤੋਂ ਬਗੈਰ ਤਾਂ ਫਿਰ ਕੋਈ ਸੇਫ ਚੀਜ਼ ਰਹਿ ਨਹੀਂ ਸਕਦੀ ਗੀ। ਰਾਤ ਨੂੰ ਚੌਂਕੀਦਾਰ ਹੋਵੇ, ਚੀਜ਼ ਸੇਫ ਆ।
ਜੀ, ਹੁਣ ਇਹ ਤੇ ਅਗਲੀ ਕਾਰਵਾਈ ਸਰ ਕੀ ਕੀਤੀ ਜਾਵੇਗੀ?
ਮਹਿਕਮਾਨਾ ਤੌਰ ਤੇ ਜੀ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜੀ ਇਹ ਕਾਰਵਾਈ ਅਮਲ ਵਿੱਚ ਲਿਆ ਕੇ
ਜੀ
ਚੋਰਾਂ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਕਰਕੇ
ਜੀ
ਅਮਲ ਚ ਲਿਆਵਾਂਗੇ ਅਸੀਂ।
ਲੱਗਦਾ ਕਿ ਵੀ ਜਲਦੀ ਹੀ ਗ੍ਰਿਫਤ 'ਚ ਹੋਣਗੇ ਪੁਲਿਸ ਦੇ ਚੋਰ?
ਹਾਂਜੀ।
ਹੋ ਸਕਦਾ। ਕੈਮਰੇ ਖੰਗਾਲਦੇ ਅਸੀਂ, ਜੋ ਕੈਮਰਿਆਂ ਦੇ ਵਿੱਚੋਂ ਕੋਈ ਆਉਂਦਾ
ਹੁਣ CCTV ਕੈਮਰੇ ਚੈੱਕ ਕਰਾਂਗੇ। ਸੀਸੀਟੀਵੀ ਕੈਮਰੇ ਚੈੱਕ ਕਰਨ ਤੋਂ ਬਾਅਦ ਜਿਹੜੇ ਸ਼ੱਕੀ ਜਾਂ ਕੋਈ ਵੀ ਨਾਮਾਲੂਮ ਵਿਅਕਤੀ ਜਿਹੜੇ ਹਜੇ ਤੱਕ ਸਾਹਮਣੇ ਨਹੀਂ ਆਏ, ਉਹਨਾਂ ਨੂੰ ਲਿਆ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਜੀ, ਪਿੰਡ ਵਾਲਿਆਂ ਦੇ ਕਹਿਣ ਮੁਤਾਬਕ ਕੀ ਲੱਗਦਾ ਕਿ ਕੋਈ ਚੋਰ ਪਿੰਡ ਦਾ ਜਾਂ ਆਸੋ-ਪਾਸੋਂ ਕੋਈ ਦੱਸ ਰਿਹਾ ਕੋਈ?
ਦੇਖੋ ਜੀ, ਹਜੇ ਤੱਕ ਸਾਡੇ ਧਿਆਨ ਵਿੱਚ ਨਹੀਂ ਲਿਆਂਦੀ ਗਈ ਗੱਲ, ਪਰ ਕੋਸ਼ਿਸ਼ ਕਰਾਂਗੇ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਜੀ, ਜਿਸ ਤਰ੍ਹਾਂ ਸਾਰੇ ਇੱਕ ਸਕੂਲ ਦਾ ਕੰਮ ਹੈ, ਕਹਿੰਦੇ ਵਿੱਦਿਆ ਦਾ ਮੰਦਰ ਹੈ, ਅੱਜ ਕੱਲ੍ਹ ਵਿੱਦਿਆ ਦੇ ਮੰਦਰ ਹੀ ਸੇਵ ਨਹੀਂ, ਸੜਕਾਂ ਤੇ ਇੰਨੀਆਂ ਵਾਰਦਾਤਾਂ ਹੋ ਰਹੀਆਂ, ਤੇ ਅਸੀਂ ਵੀ ਬੇਨਤੀ ਕਰਾਂਗੇ ਇਹਨਾਂ ਚੋਰਾਂ ਤੇ ਇੱਕ ਨੱਥ ਚੰਗੀ ਤਰੀਕੇ ਨਾਲ ਪਾਈ ਜਾਵੇ।
ਜ਼ਰੂਰ ਜੀ, ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਸ਼ੁਕਰੀਆ ਸਰ।
ਆਸ਼ਵਾਸਨ ਤਾਂ ਇਹੀ ਦਵਾਇਆ ਹੈਗਾ ਵੀ ਅਸੀਂ ਪੂਰੀ ਤਹਿਕੀਕਾਤ ਕਰਕੇ, ਜਾਂਚ ਕਰਕੇ ਵੀ ਜਿਹੜੇ ਬੰਦਿਆਂ ਨੇ ਕੰਮ ਕੀਤਾ ਉਹਨਾਂ ਨੂੰ ਜ਼ਰੂਰ ਪਕੜਾਂਗੇ ਤੇ ਸਕੂਲ ਦਾ ਜੋ ਸਮਾਨ ਮਤਲਬ ਗਾਇਬ ਹੋ ਗਿਆ ਹੈਗਾ ਉਹ ਵਾਪਸ ਦਵਾਵਾਂਗੇ। ਤੇ ਉਮੀਦ ਹੈ ਸਾਨੂੰ ਵੀ ਕਾਰਵਾਈ ਵਧੀਆ ਹੋਊਗੀ ਜੀ।
ਹਾਈ ਸਕੂਲ ਦੇ ਟੀਚਰਸ ਦੱਸ ਰਹੇ ਸੀ ਕਿ ਪਹਿਲਾਂ ਵੀ ਤਿੰਨ ਵਾਰ ਘਟਨਾ ਹੋ ਸਕੀ ਹੈ, ਪਹਿਲਾਂ ਵੀ ਕਿਸੇ ਚੋਰਾਂ ਤੇ ਕੋਈ ਨੱਥ ਨਹੀਂ ਪਾਈ ਲੱਗਾ ਗਈ। ਹੋ ਸਕਦਾ ਜੇ ਉਹਨਾਂ ਤੇ ਨੱਥ ਪਾਈ ਹੁੰਦੀ ਤਾਂ ਇਹ ਘਟਨਾ ਬਚ ਜਾਂਦੀ।
ਬਿਲਕੁਲ ਬਿਲਕੁਲ ਸਰ, ਇਹ ਤੋਂ ਪਹਿਲਾਂ ਮਤਲਬ ਇਹ ਦੋ ਤਿੰਨ ਘਟਨਾਵਾਂ ਹੋ ਚੁੱਕੀਆਂ ਨੇ। ਜੇ ਪਹਿਲਾਂ ਕੋਈ ਕਾਰਵਾਈ ਹੋਈ ਹੁੰਦੀ ਤਾਂ ਇਹ ਦੁਬਾਰੇ ਮਤਲਬ ਉਹਨਾਂ ਦਾ ਸਾਹਸ ਨਹੀਂ ਪੈਣਾ ਸੀਗਾ ਸਕੂਲ ਦੇ ਵਿੱਚ ਆਉਣ ਦਾ।
ਇੱਥੋਂ ਕੀ ਕੁਝ ਚੋਰੀ ਹੋਇਆ, ਕਿੰਨੇ ਕੁ ਅਮਾਉਂਟ ਦੀ ਚੋਰੀ ਹੋਈ ਹੈ ਜੀ?
ਇੱਥੋਂ ਜੀ ਲਗਭਗ ਲੱਖ ਰੁਪਏ ਤੋਂ ਉੱਪਰ ਉੱਪਰ ਹੋ ਗਈ ਜੀ। ਚਾਰ ਸਮਾਰਟ LEDs ਉਹ ਚਲੀਆਂ ਗਈਆਂ ਹੈਗੀਆਂ ਨੇ, ਕੈਮਰਾ ਲਿਆ, DVR ਲੈ ਗਏ ਜੀ ਕੈਮਰਿਆਂ ਦਾ।
ਜੀ।
ਇੱਕ ਇਨਵਰਟਰ ਬੈਟਰੀ ਸਮੇਤ ਉਹ ਚਲਿਆ ਗਿਆ ਹੈਗਾ ਜੀ। ਬਾਕੀ ਕੁਛ ਅਨਾਜ ਤੇ ਮਿਡ ਡੇ ਮੀਲ ਦਾ ਰਾਸ਼ਨ ਸੀ ਜੀ, ਉਹ ਲੈ ਗਿਆ ਜੀ।
ਇੱਕ ਵੱਡੀ ਸਮੱਸਿਆ ਇਹ ਵੀ ਚੌਂਕੀਦਾਰ ਕਰਕੇ ਵੀ ਲੱਗਦੀ ਹੈ, ਜੇ ਚੌਂਕੀਦਾਰ ਹੁੰਦਾ ਜਾਂ ਇੱਕ ਤੁਸੀਂ ਚੌਂਕੀਦਾਰ ਰੱਖਿਆ ਜਾਵੇ ਪਿੰਡ ਵੱਲੋਂ ਜਾਂ ਇੱਕ ਸਿਸਟਮ ਵੱਲੋਂ, ਉਹਦੇ ਨਾਲ ਵੀ ਠੱਲ ਪੈ ਸਕਦੀ ਇਹਨਾਂ ਚੀਜ਼ਾਂ ਨੂੰ।
ਬਿਲਕੁਲ ਸਰ, ਜਿਹੜੇ ਹਿਸਾਬ ਨਾਲ ਮਤਲਬ ਸਕੂਲ ਸਮਾਰਟ ਹੋ ਰਹੇ ਨੇ ਨਾ, ਕੀਮਤੀ ਸਮਾਨ ਸਕੂਲਾਂ ਦੇ ਵਿੱਚ ਪਿਆ ਹੈ, ਉਸ ਹਿਸਾਬ ਨਾਲ ਚੌਂਕੀਦਾਰ ਦੀ ਤਾਂ ਬਹੁਤ ਲੋੜ ਹੈ ਜੀ।
ਜੀ।
ਪਰ ਪ੍ਰਾਇਮਰੀ ਸਕੂਲਾਂ ਦੇ ਵਿੱਚ ਚੌਂਕੀਦਾਰ ਦੀ ਪੋਸਟ ਨਹੀਂ ਹੈਗੀ।
ਜੀ।
ਤੇ ਆਪਦੇ ਵੱਲੋਂ ਅਸੀਂ ਇੱਦਾਂ ਮਤਲਬ ਕਰ ਨਹੀਂ ਸਕਦੇ ਹੈਗੇ ਹਨਾ, ਤੇ ਸਕੂਲ ਦੇ ਵਿੱਚ ਇਕੱਲਾ ਇੱਕ ਸਫਾਈ ਸੇਵਕ ਹੀ ਹੈ ਜੀ। ਤੇ ਹਾਂ, ਉਹਨਾਂ ਵੱਲੋਂ ਹੀ ਬੇਸਿਕ ਕੰਮ ਹੈ ਜਿਹੜਾ ਉਹ ਕੀਤਾ ਜਾਂਦਾ ਹੈਗਾ, ਪਰ ਚੌਂਕੀਦਾਰ ਦੀ ਬਹੁਤ ਸਖਤ ਲੋੜ ਹੈ। ਮੈਂ ਮਤਲਬ ਸਰਕਾਰ ਨੂੰ ਮੰਗ ਕਰਦੀ ਹਾਂ ਵੀ ਸਕੂਲਾਂ ਨੂੰ ਚੌਂਕੀਦਾਰ ਜ਼ਰੂਰ ਦਿੱਤਾ ਜਾਵੇ।
ਸੋ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ ਸਕੂਲ ਦੇ ਸਟਾਫ ਨਾਲ, ਪਿੰਡ ਵਾਸੀਆਂ ਨਾਲ ਤੇ ਇੱਥੇ ਜਾਂਚ ਕਰਨ ਲਈ ਪਹੁੰਚੇ ਪੁਲਿਸ ਅਧਿਕਾਰੀਆਂ ਨਾਲ।
ਇਹ ਰਾਮਿਆਣਾ ਦੇ ਸਕੂਲ ਦੇ ਵਿੱਚ ਜਿਹੜੀ ਚੋਰੀ ਦੀ ਵਾਰਦਾਤ ਹੋਈ ਹੈ, ਉਸ ਸੰਬੰਧੀ ਪੁਲਿਸ ਆਪਣੀ ਜਾਂਚ ਕਰ ਰਹੀ ਹੈ, ਪਰ ਸਾਰੇ ਗੱਲਬਾਤ ਤੋਂ ਗੱਲ ਇਹੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਕੂਲ ਦੇ ਵਿੱਚ ਚੌਂਕੀਦਾਰ ਦੀ ਬੜੀ ਜ਼ਰੂਰਤ ਹੈ। ਸਰਕਾਰ ਨੂੰ ਚਾਹੀਦਾ ਹੈ ਸਕੂਲ ਦੇ ਜਿੱਥੇ ਸਹੂਲਤਾਂ ਦੇ ਰਹੀ ਹੈ, ਉਹਦੇ ਨਾਲ ਨਾਲ ਇੱਕ ਚੌਂਕੀਦਾਰ ਦੀ ਪੋਸਟ ਵੀ ਹੋਵੇ ਤਾਂ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਠੱਲ ਪਾਈ ਜਾਏ। ਇਸ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ Lok Rah TV ਨਾਲ।